ਲੁੱਟਾਂ ਖੋਹਾਂ ਕਰਨ ਵਾਲੇ ਦੇਸੀ ਹਥਿਆਰਾਂ ਸਮੇਤ ਜਲੰਧਰ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਵੇਰਵਿਆਂ ਦਾ ਖੁਲਾਸਾ ਕਰਦਿਆਂ ਜਲੰਧਰ ਪੁਲਿਸ ਨੇ ਦੱਸਿਆ ਕਿ ਤਿੰਨ ਵਿਅਕਤੀ ਦੁਕਾਨ ਅੰਦਰ ਦਾਖਲ ਹੋ ਕੇ ਦੁਕਾਨ ਦੇ ਕਰਮਚਾਰੀ ਨੂੰ ਹਥਿਆਰ ਅਤੇ ਦੇਸੀ ਪਿਸਤੌਲ ਦਿਖਾ ਕੇ ਉਸ ਦੀ ਕੁੱਟਮਾਰ ਕੀਤੀ ਹੈ। ਤਫਤੀਸ਼ ਦੌਰਾਨ ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਹਿਚਾਣ ਕਰਨ ਯਾਦਵ ਵਾਸੀ ਮੀਰਗੰਜ ਬਿਹਾਰ, ਮੁਬਾਰਕਪੁਰ ਸ਼ੇਖਾਂ ਜਲੰਧਰ, ਗੁਰਪ੍ਰਤਾਪ ਸਿੰਘ ਵਾਸੀ ਜਲੰਧਰ ਅਤੇ ਰਿਤੇਸ਼ ਵਾਸੀ ਹਾਜ਼ੀਪੁਰ ਬਿਹਾਰ ਵਜੋਂ ਹੋਈ ਹੈ। ਥਾਣਾ ਡਿਵੀਜ਼ਨ ਨੰਬਰ ਅੱਠ ਪੁਲਿਸ ਨੇ ਮੁਲਜ਼ਮਾਂ ਪਾਸੋਂ ਇੱਕ ਦੇਸੀ ਪਿਸਤੌਲ, ਮੈਗਜ਼ੀਨ, ਦੋ ਖੰਡੇ, ਇੱਕ ਐਕਟਿਵਾ ਬਰਾਮਦ ਕਰਕੇ ਅਸਲਾ ਐਕਟ ਦਾ ਪਰਚਾ ਦਰਜ ਕਰਕੇ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਇਹ ਜੀ ਅ, ਸਾਡੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਦੋ ਮੁੱਖ ਅਚੀਵਮੈਂਟਸ ਹੋਈਆਂ, ਜਿਹਦੇ ਵਿੱਚੋਂ ਥਾਣਾ ਅੱਠ ਦੀ ਪੁਲਿਸ ਨੇ ਜਿਹੜਾ ਸਾਡੇ ਗਦਈਪੁਰ ਦੇ ਵਿੱਚ ਚਾਰ ਤਰੀਕ ਨੂੰ ਇਨਸੀਡੈਂਟ ਹੋਇਆ ਸੀ, ਦੁਕਾਨ ਦੇ ਵਿੱਚ ਵੜ ਕੇ ਅ, ਤਿੰਨ ਮੁੰਡਿਆਂ ਨੇ ਮਾਰਕੁੱਟ ਕੀਤੀ ਸੀ ਤੇ ਪਿਸਤੌਲ ਦਿਖਾ ਕੇ ਲੁੱਟ ਕੀਤੀ ਸੀ, ਉਹਦੇ ਵਿੱਚ ਤਿੰਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਤਫਤੀਸ਼ ਜਾਰੀ ਹੈ। ਉਹ ਤਿੰਨੋਂ ਦੋਸ਼ੀਆਂ ਵਿੱਚੋਂ ਇੱਕ ਕੋਲ ਪਿਸਤੌਲ ਮਿਲੀ ਹੈ ਦੇਸੀ ਇਲੀਗਲ ਵੈਪਨ ਤੇ ਦੋ ਕੋਲ ਖੰਡੇ ਰਿਕਵਰ ਹੋਏ ਨੇ। ਉਹ ਤਫਤੀਸ਼ ਚੱਲ ਰਹੀ ਹੈ।